ਦੋਸਤੋ, ਇੱਕ ਕੰਪਨੀ ਦਾ ਮਾਲਕ ਆਪਦੇ ਮੈਨੇਜਰ ਨੂੰ ਕੈਬਨ ਦੇ ਵਿੱਚ ਬੁਲਾ ਕੇ ਬਹੁਤ ਬੁਰਾ ਭਲਾ ਬੋਲਦਾ, ਬਹੁਤ ਉਹਨੂੰ ਖਰੀ ਖੋਟੀ ਸੁਣਾਉਂਦਾ ਅਤੇ ਜਿਹੜਾ ਡਾਂਟਦਾ ਉਹਨੂੰ, ਅਤੇ ਉਹ ਜਿਹੜਾ ਮੈਨੇਜਰ ਹੁੰਦਾ ਉਹਨੂੰ ਇਹ ਚੀਜ਼ ਬੜੀ ਬੁਰੀ ਲੱਗਦੀ ਹੈ ਕਿ ਯਾਰ ਵੀ ਮੈਨੂੰ ਅੱਜ ਮਾਲਕ ਨੇ ਬਹੁਤ ਜ਼ਿਆਦਾ ਬੁਰਾ ਭਲਾ ਬੋਲਿਆ, ਮੈਨੂੰ ਗੁੱਸਾ ਹੋਇਆ ਅੱਜ, ਅਤੇ ਮੇਰੀ ਜਦੋਂ ਕੋਈ ਛੋਟੀ ਜਿਹੀ ਗਲਤੀ ਸੀਗੀ, ਚਲੋ ਉਹਨੂੰ ਮੈਨੂੰ ਇਹ ਪਿਆਰ ਨਾਲ ਵੀ ਸਮਝਾ ਸਕਦਾ ਸੀਗਾ, ਪਰ ਉਹ ਜਿਹੜਾ ਮੈਨੇਜਰ ਸੀਗਾ ਉਹ ਕੁਛ ਕੁਛ ਕਰ ਨਹੀਂ ਸਕਦਾ ਸੀਗਾ, ਕਿਉਂਕਿ ਜੇ ਉਹ ਆਪਦੇ ਮਾਲਕ ਨੂੰ ਕੁਛ ਨਾ ਕੁਛ ਬੋਲਦਾ ਤਾਂ ਉਹਨੂੰ ਆਪਦੀ ਨੌਕਰੀ ਦਾ ਖਤਰਾ ਸੀਗਾ। ਤਾਂ ਉਹ ਉਸੇ ਤਰ੍ਹਾਂ ਚੁੱਪਚਾਪ ਕੈਬਨ 'ਚੋਂ ਬਾਹਰ ਆ ਜਾਂਦਾ। ਗੁੱਸਾ ਤਾਂ ਉਹਨੂੰ ਬਹੁਤ ਆਉਂਦਾ, ਪਰ ਉਹ ਗੁੱਸਾ ਪੀ ਜਾਂਦਾ ਅਤੇ ਬਾਹਰ ਆ ਕੇ ਦੋਸਤੋ ਉਹ ਜਿਹੜਾ ਆਪਣਾ ਗੁੱਸਾ ਸੀ ਸਾਰਾ ਆਪਦੇ ਜਿਹੜੇ ਛੋਟੇ ਥੱਲੇ ਇੰਪਲਾਈ ਸੀਗੇ, ਉਹਦੇ ਥੱਲੇ ਕੰਮ ਕਰਦੇ ਸੀਗੇ, ਉਹਨਾਂ ਦੇ ਉੱਤੇ ਲਾਹ ਦਿੰਦਾ, ਉਹਨਾਂ ਨੂੰ ਬੁਰਾ ਬੁਰਾ ਭਲਾ ਬੋਲ ਜਾਂਦਾ ਗੁੱਸੇ ਦੇ ਵਿੱਚ। ਅਤੇ ਉਹ ਜਿਹੜੇ ਸਟਾਫ ਸੀਗਾ ਥੱਲੇ ਜਿਹੜਾ ਕੰਮ ਕਰਦਾ ਸੀ, ਉਹਨਾਂ ਨੂੰ ਇਹ ਬੜਾ ਬੜਾ ਬੁਰਾ ਲੱਗਦਾ ਹੈ ਕਿ ਯਾਰ ਅਸੀਂ ਕੁਛ ਕੀਤਾ ਨਹੀਂ, ਕਰਾਇਆ ਨਹੀਂ ਗਾ, ਸਾਨੂੰ ਅੱਜ ਇਹ ਮੈਨੇਜਰ ਐਵੇਂ ਬੋਲੀ ਜਾਂਦਾ ਬੇਫਾਲਤੂ। ਅਤੇ ਉਹ ਵੀ ਵਿਚਾਰੇ ਕੀ ਕਰਨ, ਕਿਉਂਕਿ ਉਹ ਵੀ ਆਪਣਾ ਗੁੱਸਾ ਇੱਕ ਦੂਜੇ ਦੇ ਉੱਤੇ ਤਾਂ ਉਤਾਰ ਨਹੀਂ ਸਕਦੇ ਸੀਗੇ, ਕਿਉਂਕਿ ਉਹਨਾਂ ਨੇ ਰਲ ਮਿਲ ਕੇ ਉੱਥੇ ਰਹਿਣਾ ਸੀਗਾ, ਉੱਥੇ ਕੰਮ ਕਰਨਾ ਸੀਗਾ। ਕਿਉਂਕਿ ਜੇ ਇੱਕ ਦੂਜੇ ਨਾਲ ਗੁੱਸੇ ਹੋ ਜਾਂਦੇ ਤਾਂ ਉਹਨਾਂ ਦੀ ਆਪਸ ਦੇ ਵਿੱਚ ਜੋ ਮਤਲਬ ਕਿ ਮਿੱਤਰਤਾ ਸੀਗੀ ਜਾਂ ਆਪਸ ਦੇ ਵਿੱਚ ਜੋ ਉਹਨਾਂ ਨੇ ਰਹਿਣਾ ਕਰਨਾ ਸੀਗਾ, ਪਿਆਰ ਸੀਗਾ, ਉਹ ਖਰਾਬ ਹੋ ਜਾਂਦਾ। ਤਾਂ ਇਸ ਕਰਕੇ ਉਹ ਵਿਚਾਰੇ ਚੁੱਪ ਕਰ ਜਾਂਦੇ ਆ, ਕਿਸੇ 'ਤੇ ਇੱਕ ਦੂਜੇ 'ਤੇ ਗੁੱਸਾ ਨਹੀਂ ਉਤਾਰਦੇ। ਅਤੇ ਸ਼ਾਮ ਨੂੰ ਜਦੋਂ ਜਾਣ ਲੱਗਦੇ ਆ, ਜਾਂਦੇ ਹੋਏ ਉਹ ਗੇਟ ਦੇ ਉੱਤੇ ਜਿਹੜਾ ਇੱਕ ਸਿਕਿਉਰਿਟੀ ਗਾਰਡ ਰੱਖਿਆ ਹੁੰਦਾ ਜਾਂ ਵਾਚਮੈਨ ਰੱਖਿਆ ਹੁੰਦਾ, ਉਹ ਸਾਰਾ ਗੁੱਸਾ ਉਹਨਾਂ ਦੇ ਉੱਤੇ ਉਤਾਰ ਦਿੰਦੇ ਆ, ਉਸ ਵਾਚਮੈਨ ਦੇ ਉੱਤੇ ਜਿਹੜੇ ਸਟਾਫ ਹੁੰਦਾ। ਤਾਂ ਉਹ ਜਿਹੜਾ ਵਾਚਮੈਨ ਹੁੰਦਾ, ਉਹਨੂੰ ਬੜੀ ਇਹ ਮਾੜੀ ਗੱਲ ਲੱਗਦੀ ਹੈ, ਯਾਰ ਵੀ ਮੈਂ ਤਾਂ ਇਹਨਾਂ ਨੂੰ ਕੁਛ ਕਿਹਾ ਹੀ ਨਹੀਂ ਗਾ, ਯਾਰ ਇਹ ਮੈਨੂੰ ਅੱਜ ਸਾਰੇ ਜਣੇ ਬੋਲੀ ਜਾਂਦੇ ਹੈ, ਵੀ ਅੱਜ ਤੱਕ ਤਾਂ ਇਸ ਤਰ੍ਹਾਂ ਦਾ ਹੋਇਆ ਨਹੀਂ ਗਾ ਵੀ ਇਹਨਾਂ ਨੇ ਮੈਨੂੰ ਕਿਸੇ ਨੇ ਕੋਈ ਗੁੱਸੇ ਨਾਲ ਕੋਈ ਗੱਲ ਕਹੀ ਹੋਵੇ, ਹਮੇਸ਼ਾ ਮੈਨੂੰ ਪਿਆਰ ਨਾਲ ਹੀ ਬੋਲਦੇ ਹੈ। ਅਤੇ ਉਹ ਚਲੋ ਵਿਚਾਰਾ ਉਹ ਵੀ ਕੀ ਕਰ ਸਕਦਾ ਸੀਗਾ, ਕਿਉਂਕਿ ਛੋਟਾ ਇੰਪਲਾਈ ਸੀਗਾ। ਉਹ ਆਪਦਾ ਦਫ਼ਤਰ ਨੂੰ ਤਾਲਾ ਤੁਲਾ ਲਾਉਂਦਾ ਹੈ ਅਤੇ ਉਹ ਘਰੇ ਚਲਾ ਜਾਂਦਾ ਹੈ। ਅਤੇ ਘਰੇ ਜਾ ਕੇ ਉਹਦੀ ਘਰ ਵਾਲੀ ਜਿਹੜੀ ਹੁੰਦੀ ਹੈ, ਉਹਦੇ ਵਾਸਤੇ ਬੜੀ ਵਧੀਆ ਸਬਜ਼ੀ ਵਗੈਰਾ ਬਣਾਉਂਦੀ ਹੈ, ਖਾਣਾ ਬਣਾਉਂਦੀ ਹੈ, ਰੋਟੀ ਵਗੈਰਾ ਬੜੇ ਪਿਆਰ ਨਾਲ। ਅਤੇ ਉਹਨੂੰ ਕਹਿੰਦੀ ਵੀ ਤੁਸੀਂ ਨਹਾ ਲਓ ਜਾ ਕੇ। ਨਹਾ ਨੂਹ ਕੇ, ਮੂੰਹ ਹੱਥ ਧੋ ਕੇ ਉਹ ਆ ਕੇ ਬੈਠਦਾ। ਪਰ ਉਹਦੇ ਅੰਦਰ ਗੁੱਸਾ ਹੁੰਦਾ ਆਪਦੇ ਜਿਹੜਾ ਜਿਹੜਾ ਉੱਥੇ ਸਟਾਫ ਰੱਖਿਆ ਹੁੰਦਾ, ਜਿਹੜਾ ਉਹਨੂੰ ਗੁੱਸਾ ਕਰਕੇ ਗਿਆ ਸੀਗਾ, ਉਸੇ ਚੀਜ਼ ਦਾ ਗੁੱਸਾ ਉਹਦੇ ਮਨ 'ਚ ਹੁੰਦਾ। ਅਤੇ ਉਹ ਜਦੋਂ ਰੋਟੀ ਖਾਂਦਾ, ਖਾ ਕੇ ਆਪਦੀ ਘਰ ਵਾਲੀ ਨੂੰ ਕਹਿੰਦਾ, ਇਹਦੇ 'ਚ ਨਮਕ ਨਹੀਂ ਪਾਇਆ, ਇਹ 'ਚ ਮਿਰਚ ਨਹੀਂ ਪਾਈ, ਇਹ ਨਹੀਂ ਪਾਇਆ, ਤੈਨੂੰ ਰੋਟੀ ਨਹੀਂ ਬਣਾਉਣੀ ਆਉਂਦੀ, ਇਹ ਨਹੀਂ ਬਣਾਉਣੀ ਆਉਂਦੀ। ਅਤੇ ਉਹਨੂੰ ਬੜਾ ਬੁਰਾ ਭਲਾ ਉਹ ਬੋਲਦਾ। ਉਹ ਵਿਚਾਰੀ ਕੀ ਹੈ, ਉਹਦੀ ਗੱਲਾਂ ਸੁਣ ਕੇ ਚੁੱਪ ਕਰ ਜਾਂਦੀ ਹੈ, ਪਰ ਉਹਨੂੰ ਗੁੱਸਾ ਬਹੁਤ ਆਉਂਦਾ ਵੀ ਮੈਂ ਤਾਂ ਅੱਜ ਇੰਨੇ ਪਿਆਰ ਦੇ ਨਾਲ ਆਪਦੇ ਘਰ ਵਾਲੇ ਵਾਸਤੇ ਖਾਣਾ ਬਣਾਇਆ, ਪਰ ਇਹ ਨਗੋਚਾਂ ਹੀ ਕੱਢੀ ਜਾਂਦਾ, ਇਹ ਬੇਫਾਲਤੂ ਮੇਰੇ ਉੱਤੇ ਗੁੱਸਾ ਆਈ ਜਾਂਦਾ, ਪਤਾ ਨਹੀਂ ਅੱਜ ਕਿਹਦੇ ਨਾਲ ਲੜ ਕੇ ਆਇਆ।
ਉਹਨੂੰ ਬੜਾ ਗੁੱਸਾ ਆਉਂਦਾ। ਉਹ ਵਿਚਾਰੀ ਹੁਣ ਕਰੇ ਤਾਂ ਕੀ ਕਰੇ, ਅੰਦਰ ਜਾਂਦੀ ਹੈ ਰੂਮ ਦੇ ਵਿੱਚ, ਉਹਦਾ ਬੇਟਾ ਟੀਵੀ ਦੇਖੀ ਜਾਂਦਾ ਹੁੰਦਾ, ਉਹਦੇ ਜਾ ਕੇ ਕੰਨ 'ਤੇ ਮਾਰਦੀ ਹੈ। ਕਹਿੰਦੇ ਪੜ੍ਹਦਾ ਨਹੀਂ, ਕਰਦਾ ਨਹੀਂ ਗਾ, ਸਾਰਾ ਦਿਨ ਟੀਵੀ ਦੇਖੀ ਜਾਂਦਾ ਰਹਿੰਦਾ ਅਤੇ ਐਂ ਤੇਰੇ ਕਿਵੇਂ ਕਿਵੇਂ ਕੰਮ ਚੱਲੂਗਾ? ਤਾਂ ਉਹਦਾ ਬੇਟੇ ਨੂੰ ਬੜਾ ਗੁੱਸਾ ਚੜ੍ਹਦਾ ਵੀ ਯਾਰ, ਅੱਜ ਤੱਕ ਤਾਂ ਮੇਰੀ ਮਾਂ ਨੇ ਮੈਨੂੰ ਮਾਰਿਆ ਨਹੀਂ ਗਾ ਅਤੇ ਅੱਜ ਇਹ ਬੇਫਾਲਤੂ ਮੇਰੇ ਉੱਤੇ ਗੁੱਸਾ ਹੋਈ ਜਾਂਦੀ ਹੈ, ਜਦੋਂ ਕਿ ਮੈਂ ਵਧੀਆ ਪੜ੍ਹਦਾ, ਮੈਂ ਸਭ ਕੁਛ ਕਰਦਾ, ਮੇਰਾ ਟੀਵੀ ਦੇਖੀ ਜਾਂਦਾ ਸੀ, ਮੈਨੂੰ ਪਿਆਰ ਨਾਲ ਵੀ ਕਹਿ ਸਕਦੀ ਸੀਗੀ। ਅਤੇ ਦੋਸਤੋ, ਉਹ ਵਿਚਾਰਾ ਉਵੇਂ ਰੋਂਦਾ ਰੋਂਦਾ ਜਿਹਾ ਉੱਠ ਕੇ ਕਮਰੇ 'ਚੋਂ ਬਾਹਰ ਨਿਕਲ ਜਾਂਦਾ ਅਤੇ ਇੱਕ ਵੱਟਾ ਪਿਆ ਹੁੰਦਾ ਉੱਥੇ ਪੱਥਰ, ਉਹ ਚੱਕ ਕੇ ਮਾਰਦਾ, ਸਿੱਟ ਦਿੰਦਾ ਹਵਾ ਦੇ ਵਿੱਚ, ਜੋ ਆਸਮਾਨ ਦੇ ਵਿੱਚ ਸਿੱਟਦਾ ਅਤੇ ਉਹ ਜਾ ਕੇ ਗਲੀ ਦੇ ਵਿੱਚ ਕੁੱਤਾ ਹੁੰਦਾ ਅਤੇ ਕੁੱਤੇ ਦੇ ਜਾ ਕੇ ਵੱਜਦਾ। ਜਦੋਂ ਪੱਥਰ ਕੁੱਤੇ ਦੇ ਜਾ ਕੇ ਵੱਜਦਾ ਤਾਂ ਜਿਹੜਾ ਕੁੱਤਾ ਸੀਗਾ ਉਹ ਵੀ ਵਿਚਾਰਾ ਚੂੰ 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 ਕਰਦਾ ਅਤੇ ਗਲੀ ਦੇ ਵਿੱਚ ਭੱਜ ਜਾਂਦਾ। ਭੱਜਿਆ ਜਾਂਦਾ ਜਾਂਦਾ ਉਹ ਸਾਹਮਣੇ ਇੱਕ ਬੰਦਾ ਆਈ ਜਾਂਦਾ ਹੁੰਦਾ ਪੈਦਲ, ਉਹ ਜਾ ਕੇ ਉਹਦੇ ਪਿੱਛੇ ਪੈ ਜਾਂਦਾ ਅਤੇ ਉਸ ਬੰਦੇ ਨੂੰ ਵੱਢ ਲੈਂਦਾ। ਜਦੋਂ ਬੰਦੇ ਨੂੰ ਵੱਢ ਲੈਂਦਾ ਤਾਂ ਉਹ ਬੰਦਾ ਬੜਾ ਵਿਚਾਰਾ ਕੁੱਤੇ ਤੋਂ ਆਪਦੇ ਆਪ ਨੂੰ ਛਡਾਉਂਦਾ ਅਤੇ ਕਿਸੇ ਨਾ ਕਿਸੇ ਵੱਸ ਨਾਲ ਉਹ ਕੁੱਤਾ ਜਿਹੜਾ ਉਹ ਉਸ ਤੋਂ ਆਪਣੇ ਆਪ ਨੂੰ ਛੁਡਾ ਲੈਂਦਾ ਅਤੇ ਉਹਨੂੰ ਬੜੀ ਹੈਰਾਨੀ ਆਉਂਦੀ ਹੈ ਯਾਰ ਵੀ ਇਹ ਉਹੀ ਕੁੱਤਾ ਜਿਹੜਾ ਅੱਗੇ ਪੂਛ ਹਿਲਾਉਂਦਾ ਹਿਲਾਉਂਦਾ ਮੇਰੇ ਕੋਲ ਆਉਂਦਾ ਹੁੰਦਾ ਸੀ ਅਤੇ ਮੈਂ ਉਹਨੂੰ ਦੁੱਧ ਅਤੇ ਰੋਟੀ ਵਗੈਰਾ ਪਾਉਂਦਾ ਹੁੰਦਾ ਸੀ ਅਤੇ ਅੱਜ ਇਹਨੂੰ ਸਾਲੇ ਨੂੰ ਕੀ ਹੋ ਗਿਆ ਵੀ ਅੱਜ ਇਹਨੇ ਆ ਕੇ ਮੈਨੂੰ ਵੱਢ ਲਿਆ। ਅਤੇ ਦੋਸਤੋ, ਜਿਹੜੇ ਬੰਦੇ ਨੂੰ ਉਸ ਕੁੱਤੇ ਨੇ ਵੱਢਿਆ ਹੁੰਦਾ ਸੀਗਾ ਅਤੇ ਉਹ ਉਹੀ ਬੰਦਾ ਸੀ, ਉਸੀ ਕੰਪਨੀ ਦਾ ਮਾਲਿਕ ਸੀਗਾ ਜਿਹਨੇ ਕਿ ਉਸ ਮੈਨੇਜਰ ਨੂੰ ਡਾਂਟਿਆ ਸੀਗਾ। ਤਾਂ ਦੋਸਤੋ, ਜਿਹੜਾ ਕਰਮਾਂ ਦਾ ਫ਼ਲ ਆ ਨਾ, ਉਹ ਜਿਹੜਾ ਇੱਥੇ ਮਿਲ ਜਾਣਾ ਹੁੰਦਾ ਹੈ, ਕਿਉਂਕਿ ਨਾ ਉਹ ਮੈਨੇਜਰ ਨੂੰ ਡਾਂਟਦਾ, ਨਾ ਮੈਨੇਜਰ ਆਪਦੇ ਬੰਦਿਆਂ ਨੂੰ, ਇੰਪਲਾਈਆਂ ਨੂੰ ਡਾਂਟਦਾ, ਨਾ ਇੰਪਲਾਈ ਵਾਚਮੈਨ ਨੂੰ ਡਾਂਟਦੇ, ਨਾ ਵਾਚਮੈਨ ਘਰ ਵਾਲੀ ਨੂੰ ਡਾਂਟਦਾ, ਨਾ ਘਰ ਵਾਲੀ ਬੱਚੇ ਨੂੰ ਡਾਂਟਦੀ, ਨਾ ਬੱਚਾ ਕੁੱਤੇ ਦੇ ਪੱਥਰ ਮਾਰਦਾ। ਤਾਂ ਇਹ ਸਾਰਾ ਕਰਮਾਂ ਦਾ ਖੇਡ ਹੈ, ਇਹ ਆਪਾਂ ਨੂੰ ਇੱਥੇ ਮਿਲ ਜਾਣਾ ਹੈ। ਇਸ ਕਰਕੇ ਦੋਸਤੋ, ਬਿਨਾਂ ਵਜ੍ਹਾ ਨਾਲ ਨਾ ਕਿਸੇ ਦਾ ਦਿਲ ਨਾ ਦੁਖਾਇਆ ਕਰੋ। ਜੇ ਤੁਸੀਂ ਕਿਸੇ ਨਾਲ ਚੰਗਾ ਨਹੀਂ ਕਰ ਸਕਦੇ ਤਾਂ ਕਿਸੇ ਦਾ ਬੁਰਾ ਨਾ ਕਰਿਆ ਕਰੋ। ਜੇ ਕਿਸੇ ਨੂੰ ਡਾਂਟਣਾ ਵੀ ਹੁੰਦਾ ਜਾਂ ਕੁਛ ਕਰਨਾ ਹੁੰਦਾ ਤਾਂ ਪਿਆਰ ਨਾਲ ਉਹਨੂੰ ਸਮਝਾਇਆ ਕਰੋ, ਐਵੇਂ ਬੇਫਾਲਤੂ ਗੁੱਸਾ ਨਾ ਹੋਇਆ ਕਰੋ। ਤਾਂ ਇਸ ਕਰਕੇ ਦੋਸਤੋ, ਤੁਹਾਨੂੰ ਇਹ ਸਟੋਰੀ ਹੈ ਚੰਗੀ ਲੱਗੀ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਤੁਹਾਡਾ।